ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਲੁਧਿਆਣਾ ਚੌੜੀ ਸੜਕ ਵਿਖੇ ਸਥਿਤ ਸੁਨਹਿਰੀ ਗੁਰਦੁਆਰਾ ਸਾਹਿਬ ਵਿਖੇ ਫਰੀ ਆਈ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਮਾਹਰ ਡਾਕਟਰਾਂ ਦੀਆਂ ਟੀਮਾਂ ਦੁਆਰਾ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਗਿਆ। ਪ੍ਰਬੰਧਕਾਂ ਨੇ ਦੱਸਿਆ ਕਿ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਹਨ ਅਤੇ ਲੋੜਵੰਦ ਮਰੀਜ਼ਾਂ ਦੀਆਂ ਅੱਖਾਂ ਦੇ ਆਪਰੇਸ਼ਨ ਵੀ ਫ੍ਰੀ ਦੇ ਵਿੱਚ ਕਰਵਾਏ ਜਾਣਗੇ। ਇਸ ਮੌਕੇ ਤੇ ਵੱਖ-ਵੱਖ ਧਾਰਮਿਕ, ਰਾਜਨੀਤਿਕ ਅਤੇ ਸਮਾਜ ਸੇਵੀ ਸ਼ਖਸੀਅਤਾਂ ਵੀ ਪਹੁੰਚੀਆਂ ਅਤੇ ਉਹਨਾਂ ਨੇ ਸੰਸਥਾ ਦੇ ਇਸ ਨੇਕ ਉਪਰਾਲੇ ਦੀ ਸ਼ਲਾਘਾ ਵੀ ਕੀਤੀ।
ਮੈਂ ਅਰੁਣ ਸ਼ਰਮਾ, ਵਾਰਡ ਨੰਬਰ ਬਿਆਸੀ ਤੋਂ ਕੌਂਸਲਰ ਕਾਂਗਰਸ ਪਾਰਟੀ ਤੋਂ। ਦੇਖੋ, ਧਰਮ ਦੇ ਕੰਮ ਲਈ ਜਿਹੜੀ ਵੀ ਚੀਜ਼ ਕੀਤੀ ਜਾਵੇ ਬਹੁਤ ਵਧੀਆ ਹੁੰਦੀ ਹੈ। ਨਵੇਂ ਸਾਲ ਦੇ ਲੋਕੀ ਬਾਹਰ ਜਾ ਕੇ ਪਾਰਟੀਆਂ ਕਰਦੇ ਆ, ਕਲੱਬਾਂ 'ਚ ਜਾ ਕੇ ਪੈਸੇ ਉਡਾਉਂਦੇ ਆ, ਉਹਨਾਂ ਚੰਗਾ ਆਹ ਜਿਹੜੇ ਕੰਮ ਕੀਤੇ ਜਾਂਦੇ ਆ, ਦੇਖੋ ਕਿੱਡਾ ਵਧੀਆ ਚੀਜ਼ ਹੈ। ਇਹਨਾਂ ਦਾ ਪ੍ਰਧਾਨ ਜੀ ਉਹਨਾਂ ਵੱਲੋਂ ਅੱਖਾਂ ਦਾ ਕੈਂਪ ਲਾਇਆ ਗਿਆ ਹੈ, ਲੋਕਾਂ ਦੇ ਆਪਰੇਸ਼ਨ, ਐਨਕਾਂ ਸਭ ਕੁਝ ਫ੍ਰੀ ਕੀਤਾ ਜਾ ਰਿਹਾ। ਉੱਥੇ ਪੈਸੇ ਖਰਾਬ ਕਰਨ ਦੀ ਬਜਾਏ ਜਿਹੜੇ ਆਪਾਂ ਗੁਰੂ ਦੇ ਸਿਧਾਂਤਾਂ ਦੇ ਜਾਂ ਗੁਰੂ ਨੇ ਜੋ ਸਾਨੂੰ ਸਿੱਖਿਆ ਦਿੱਤੀ ਉੱਤੇ ਚੱਲੀਏ, ਉਹ ਇੱਕ ਬਹੁਤ ਵੱਡੀ ਗੱਲ ਹੈ। ਗੁਰੂ ਨੂੰ ਮੰਨਣਾ ਗੁਰੂ ਦੀ ਗੱਲਾਂ ਨੂੰ ਮੰਨਣਾ ਹੁੰਦਾ। ਇਹ ਸਹੀ ਮਾਇਨੇ ਗੁਰੂ ਦੀ ਗੱਲਾਂ ਨੂੰ ਮੰਨ ਰਹੇ ਆ। ਮੈਂ ਇਹਨਾਂ ਨੂੰ ਇਸ ਗੱਲ ਤੇ ਇਹਨਾਂ ਦੀ ਬਹੁਤ ਪ੍ਰਸ਼ੰਸਾ ਕਰਦਾ ਤੇ ਪਰਮਾਤਮਾ ਇਹਨਾਂ ਨੂੰ ਇਹਦੀ ਹਿੰਮਤ ਤੇ ਤਾਕਤ ਬਖਸ਼ੇ ਤੇ ਹੋਰ ਲੋਕਾਂ ਦੀ ਸੇਵਾ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦੇ ਆਗਮਨ ਪੁਰਬ ਤੇ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ। ਨਵੇਂ ਸਾਲ ਦੇ ਵੀ ਖੁਸ਼ੀ, ਨਵੇਂ ਸਾਲ ਦੀ ਲੱਖ ਲੱਖ ਸਾਰਿਆਂ ਨੂੰ ਵਧਾਈ ਹੋਵੇ। ਡਾਵਰ ਸਾਹਿਬ ਨੇ ਆ ਕੇ ਸਾਡੇ ਨਾਲ ਸਹਿਯੋਗ ਪੂਰਾ ਦਿੱਤਾ, ਅਰੁਣ ਸ਼ਰਮਾ ਜੀ ਨੇ ਆ ਕੇ ਦਿੱਤਾ ਜੀ, ਸ਼ਾਮ ਸੁੰਦਰ ਮਲਹੋਤਰਾ ਜੀ ਨੇ ਆ ਕੇ ਪੂਰਾ ਸਹਿਯੋਗ ਦਿੱਤਾ ਸਾਡੇ ਨਾਲ। ਅਸਾਂ ਇਹਨਾਂ ਨੂੰ ਇੱਕ ਵਾਰੀ ਫੋਨ ਕੀਤਾ, ਫਿਰ ਦੁਬਾਰਾ ਇਹਨਾਂ ਨੂੰ ਕਹਿਣ ਦੀ ਲੋੜ ਨਹੀਂ ਪਈ। ਹਰ ਸਾਡੇ ਨਾਲ ਹਰ ਸੇਵਾ, ਹਰ ਵਾਰ ਜਿੰਨੀ ਜਦੋਂ ਵੀ ਸਾਨੂੰ ਸੇਵਾ ਦੀ ਲੋੜ ਪੈਂਦੀ ਹੈ ਤੇ ਸਾਡੇ ਨਾਲ ਮੌਕੇ 'ਤੇ ਖੜ੍ਹਦੇ, ਸਾਨੂੰ ਜਵਾਬ ਨਹੀਂ ਦਿੰਦੇ। ਅਸੀਂ ਅੱਧਾ ਫੋਨ ਕਰਦੇ ਹਾਂ, ਨਾਲ ਹੀ ਸਾਡਾ ਗੁਰਦੁਆਰਾ ਸਾਹਿਬ ਦਾ ਕੰਮ ਹੁੰਦਾ। ਕੋਈ ਵੀ ਹੋਰ ਵੀ ਕੋਈ ਕੰਮ ਹੋਵੇ, ਸੰਗਤ ਦਾ ਕੰਮ ਵੀ ਹੈ, ਡਾਵਰ ਸਾਹਿਬ ਨੇ ਸਾਡੇ ਗੁਰਦੁਆਰੇ ਬਹੁਤ ਕੰਮ ਕਰਾਏ ਹੈ। ਆਉਣ ਵਾਲੇ ਸਮੇਂ 'ਤੇ ਹੋਰ ਕੰਮ ਕਰਾਉਣਗੇ। ਸਾਨੂੰ ਇੱਦਾਂ ਹੀ ਆਸ਼ੀਰਵਾਦ ਦਿੰਦੇ ਰਹਿਣ ਵੀ ਅਸੀਂ ਹੋਰ ਵੱਧ ਚੜ੍ਹ ਕੇ ਅਸੀਂ ਹੋਰ ਸੰਗਤ ਦੀ ਸੇਵਾ ਕਰ ਸਕੀਏ।
ਭਾਜੀ, ਕਿਹੜੀ ਆਪਣਾ ਟੀਮ ਆਈ ਹੈ?
ਆਹ ਸਾਰੀਆਂ ਸ਼ੰਕਰਾ ਹਸਪਤਾਲ ਤੋਂ ਟੀਮਾਂ ਆਈਆਂ ਜੀ। ਅੱਖਾਂ ਦੇ ਫ੍ਰੀ ਕੈਂਪ ਹੈ ਜੀ, ਬਿਲਕੁਲ ਕੋਈ ਦਵਾਈ ਦਾ ਪੈਸਾ ਨਹੀਂ ਗਾ ਜੀ, ਸਾਰੇ ਕੁਛ ਫ੍ਰੀ ਹੋ ਰਿਹਾ ਜੀ ਸਭ ਕੁਝ। ਆਪਰੇਸ਼ਨ ਵੀ ਸਾਰੇ ਜਿਹੜੇ ਹੋਣੇ ਫ੍ਰੀ ਹੋਣੇ ਸਾਰੇ। ਵੀ ਸੰਗਤ ਜਿੰਨੀ ਵੱਧ ਤੋਂ ਵੱਧ।
ਕਿੰਨੇ ਹੁਣ ਪੇਸ਼ੈਂਟ ਆ ਚੁੱਕੇ ਹੋ?
ਪੇਸ਼ੈਂਟ ਇੱਕ ਸੌ ਇੱਕ ਸੌ ਤੇਤੀ ਪੇਸ਼ੈਂਟ ਇਸ ਟਾਈਮ ਚੈੱਕ ਕਰਾ ਕੇ ਚੈੱਕ ਕਰਾ ਚੁੱਕੇ ਹੈ। ਦਸ ਪੇਸ਼ੈਂਟ ਆਪਰੇਸ਼ਨ ਵਾਸਤੇ ਵੀ ਬੈਠੇ ਹੈ, ਜਿਨ੍ਹਾਂ ਦੇ ਕਿ ਕੱਲ੍ਹ ਆਪਰੇਸ਼ਨ ਹੋਣਗੇ। ਹਸਪੀਟਲ ਦੀ ਬੱਸ ਖੜ੍ਹੀ ਹੈ, ਉਹ ਲੈ ਕੇ ਜਾਏਗੀ ਇਹਨਾਂ ਨੂੰ। ਸਾਰਾ ਕੁਛ ਇਹਨਾਂ ਦੇ ਆਪਰੇਸ਼ਨ ਸਾਰੇ ਫ੍ਰੀ ਹੋਣਗੇ, ਕੋਈ ਪੈਸਾ ਨਹੀਂ ਲੱਗੇਗਾ ਇਹਨਾਂ ਦਾ। ਅਰਵਿੰਦਰ ਸਿੰਘ ਖਾਲਸਾ, ਮੁੱਖ ਸੇਵਾਦਾਰ, ਸੁਨਹਿਰੀ ਗੁਰਦੁਆਰਾ ਸਾਹਿਬ, ਲੁਧਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੈਂਪ ਲਾਇਆ ਗਿਆ, ਕੀ ਕਹਿਣਾ?
ਨਵੇਂ ਸਾਲ ਦੇ ਮੌਕੇ ਤੇ ਅੱਜ ਸੁਨਹਿਰੀ ਗੁਰਦੁਆਰਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੇ ਮੌਕੇ ਤੇ ਅੱਜ ਗੁਰਦੁਆਰਾ ਵਿਖੇ ਸਾਰੀਆਂ ਸੰਗਤਾਂ ਦੇ ਵੱਲੋਂ, ਪ੍ਰਧਾਨ ਜੀ ਦੇ ਵੱਲੋਂ ਅੱਜ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਬਹੁਤ ਸਾਰੇ ਲੋਕ ਅੱਜ ਆਪਣੀਆਂ ਅੱਖਾਂ ਦਾ ਇਲਾਜ ਕਰਾਉਣ ਲਈ, ਚੈੱਕਅਪ ਕਰਾਉਣ ਲਈ, ਬਹੁਤ ਸਾਰੇ ਲੋਕ ਆਪਰੇਸ਼ਨ ਕਰਾਉਣ ਵਾਸਤੇ ਵੀ ਅੱਜ ਉਹਨਾਂ ਨੇ ਸੰਪਰਕ ਕੀਤਾ। ਤੇ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਕੈਂਪ ਸਮਾਜ ਦੇ ਵਿੱਚ ਲੱਗਣੇ ਰਹਿਣੇ ਚਾਹੀਦੇ ਹੈ, ਕਿਉਂਕਿ ਅੱਜ ਦਾ ਯੁੱਗ ਮਹਿੰਗਾਈ ਦਾ ਯੁੱਗ ਹੈ। ਗਰੀਬ ਆਦਮੀ ਦੇ ਵਾਸਤੇ ਇਸ ਤਰ੍ਹਾਂ ਦੇ ਦਵਾਈ ਕਰਾਉਣਾ, ਇਲਾਜ ਕਰਾਉਣਾ ਉਹਨਾਂ ਦੇ ਵਾਸਤੇ ਨਾਮੁਮਕਿਨ ਹੁੰਦਾ। ਔਰ ਮੈਂ ਕਹਿੰਦਾ ਬੜਾ ਅੱਛਾ ਕੰਮ ਹੈ ਸੁਨਹਿਰੀ ਗੁਰਦੁਆਰੇ ਦੇ ਪ੍ਰਬੰਧਕਾਂ ਨੇ ਕੀਤਾ, ਜਿਹਨਾਂ ਨੂੰ ਮੁਬਾਰਕਬਾਦ ਦਿੰਦਾ। ਇਹਦੇ ਨਾਲ ਨਾਲ ਮੈਂ ਅੱਜ ਨਵਾਂ ਸਾਲ ਅਸੀਂ ਸਾਨੂੰ ਉੱਨੀ ਸੌ ਚੌਵੀ ਛੱਡ ਕੇ ਉੱਨੀ ਸੌ ਪੱਚੀ ਦੇ ਵਿੱਚ ਅੱਜ ਪ੍ਰਵੇਸ਼ ਕਰ ਗਏ ਹਾਂ, ਔਰ ਮੈਂ ਸਾਰਿਆਂ ਦੇ ਅੱਗੇ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਨਵਾਂ ਸਾਲ ਸਾਰਿਆਂ ਦੇ ਵਾਸਤੇ ਭਰਪੂਰ ਖੁਸ਼ੀਆਂ ਵਾਲਾ ਹੋਵੇ, ਸਾਰੇ ਆਪਣੇ ਘਰਾਂ 'ਚ ਸੁਖੀ ਵਸਣ। ਇਹਨਾਂ ਸ਼ਬਦਾਂ ਦੇ ਨਾਲ ਮੈਂ ਅੱਜ ਗੁਰਪੁਰਬ ਦੇ ਮੌਕੇ ਤੇ ਸਮੂਹ ਸੰਗਤਾਂ ਨੂੰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਹਮਣੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਅੱਜ ਨਵੇਂ ਸਾਲ ਦੇ ਉੱਤੇ ਜੋ ਦੋ ਹਜ਼ਾਰ ਪੱਚੀ ਨਵਾਂ ਸਾਲ ਚੜ੍ਹ ਗਿਆ, ਉਹਦੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਨਵਾਂ ਸਾਲ ਪਰਮਾਤਮਾ ਸਾਡੇ ਖੁਸ਼ੀਆਂ ਭਰੇ ਚੜ੍ਹਾਏ। ਔਰ ਅੱਜ ਸਾਡੇ ਸੁਨਹਿਰੀ ਗੁਰਦੁਆਰਾ ਸਾਹਿਬ ਜਿੱਥੇ ਅੱਖਾਂ ਦਾ ਕੈਂਪ ਲੱਗਾ, ਮੈਂ ਤੁਹਾਨੂੰ ਬਹੁਤ ਅੱਛਾ ਨੇਕ ਕੰਮ ਕੀਤਾ। ਸਾਡੇ ਮੁੱਖ ਸੇਵਾਦਾਰ ਸਾਰੇ ਮੇਰੇ ਜੀ ਨੇ, ਵਿੰਦਰ ਜੀ, ਬੱਬੀ ਜੀ, ਸਾਰੇ ਰਲ ਕੇ ਇਕੱਠੇ ਹੋ ਕੇ ਸਾਰੀ ਟੀਮ ਉਹਨਾਂ ਦੀ, ਇੱਕ ਅੱਛੀ ਟੀਮ ਜੁੜੀ ਹੈ ਗੁਰਦੁਆਰਾ ਸਾਹਿਬ ਦੀ। ਮੇਰੇ ਟੀਮ ਨੇ ਗੁਰਦੁਆਰਾ ਸਾਹਿਬ ਦੀ ਕਾਇਆ ਪਲਟ ਦਿੱਤੀ ਹੈ। ਗੁਰੂ ਮਹਾਰਾਜ ਇਹਨਾਂ ਦਾ ਆਸ਼ੀਰਵਾਦ ਬਣਾਏ ਰੱਖੇ, ਇੱਦਾਂ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਅੱਜ ਦਾ ਦਿਨ ਜਿਹੜਾ ਪਹਿਲਾ ਤਰੀਕ ਸਾਲ ਦਾ ਪਹਿਲਾ ਦਿਨ ਹੈ, ਉਸ ਦਿਨ 'ਤੇ ਇਹਨਾਂ ਗਰੀਬਾਂ ਦੀ ਸਹਾਇਤਾ ਕਰਨ ਦਾ, ਜੋ ਗਰੀਬਾਂ ਦੀ ਅੱਖਾਂ ਠੀਕ ਕਰਨ ਦਾ ਜੋ ਇਹਨਾਂ ਨੇ ਬੀੜਾ ਚੱਕਿਆ, ਮੈਂ ਕਹਿੰਦਾ ਬਹੁਤ ਹੀ ਅੱਛਾ ਔਰ ਨੇਕ ਕੰਮ ਕੀਤਾ ਇਹਨਾਂ ਨੇ। ਪਰਮਾਤਮਾ ਗੁਰੂ ਮਹਾਰਾਜ ਇਹਨਾਂ ਨੂੰ ਆਪਣਾ ਆਸ਼ੀਰਵਾਦ ਬਣਾਈ ਰੱਖੇ, ਆਪਣੇ ਆਸ਼ੀਰਵਾਦ ਦੇ ਨਾਲ ਇਹ ਵੱਧ ਚੜ੍ਹ ਕੇ ਆਪਣੇ ਸਮਾਜ ਦੀ, ਆਪਣੇ ਗੁਰਦੁਆਰਾ ਸਾਹਿਬ ਦੀ ਵੱਧ ਕੇ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਕੈਂਪ ਲਾਇਆ ਗਿਆ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ। ਅ, ਅੱਜ ਅੱਖਾਂ ਦਾ ਫ੍ਰੀ ਚੈੱਕਅਪ ਦਾ ਕੈਂਪ ਜਿਹੜਾ ਇੱਥੇ ਚੌੜੀ ਸੜਕ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਲਾਇਆ ਗਿਆ। ਅ, ਜਿੰਨੇ ਵੀ ਧਾਰਮਿਕ ਅਸਥਾਨ ਨੇ, ਉਹ ਸਮੇਂ-ਸਮੇਂ ਦੇ ਸਿਰ ਅ, ਆਮ ਜਨਤਾ ਦੀ ਅ, ਮਦਦ ਦੇ ਲਈ, ਉਹਨਾਂ ਦੀ ਸੇਵਾ ਦੇ ਲਈ ਜਿਹੜੇ ਵੀ ਕੈਂਪ ਲਾਉਂਦੇ ਨੇ, ਭਾਵੇਂ ਖੂਨਦਾਨ ਹੋਵੇ, ਅੱਖਾਂ ਦਾ ਹੋਵੇ, ਹੋਰ ਚੈੱਕਅਪ ਦੇ ਨੇ, ਤੇ ਇਹਨਾਂ ਕੈਂਪਾਂ ਦੇ ਨਾਲ ਜਿੱਥੇ ਗਰੀਬਾਂ ਦੀ ਮਦਦ ਹੁੰਦੀ ਹੈ, ਉੱਥੇ ਮੈਂ ਸਮਝਦਾ ਕਿ ਆਪਸੀ ਭਾਈਚਾਰਕ ਸਾਂਝ, ਪਿਆਰ, ਮੁਹੱਬਤਾਂ ਉਹ ਪਹਿਲਾਂ ਨਾਲੋਂ ਜ਼ਿਆਦਾ ਵੱਧਦੀਆਂ। ਤੇ ਇਸ ਲਈ ਇਹ ਜਿੰਨੇ ਵੀ ਸਾਡੇ ਸਾਥੀ ਦੋਸਤ, ਖਾਸ ਸਰਦਾਰ ਰਵਿੰਦਰ ਸਿੰਘ ਜੀ, ਹੋਰ ਇਹਨਾਂ ਦੇ ਜਿੰਨੇ ਸਾਥੀ ਨੇ, ਇਹ ਸਭ ਵਧਾਈ ਦੇ ਪਾਤਰ ਨੇ ਕਿ ਇਹ ਲੁਧਿਆਣੇ ਦੇ ਵਿੱਚ ਲਗਾਤਾਰ ਐਸੀ ਸੇਵਾ ਕਰਕੇ ਆਪਸੀ ਪਿਆਰ ਮੁਹੱਬਤਾਂ ਨੂੰ ਵਧਾਉਂਦੇ ਪਏ ਨੇ। ਬਹੁਤ।